ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਜਲਾਲ, ਜ਼ਿਲ੍ਹਾ ਬਠਿੰਡਾ। ਬਾਈ ਦਾ ਨੰਬਰ ਨੋਟ ਕਰੋ। ਬਾਕੀ ਮੀਟਿੰਗ ਦੀ ਖਾਤਰ ਬਾਈ ਕੋਲ ਕੁੱਤੇ ਆ ਜੀ, ਤੇ ਛੋਟੇ ਵੀ ਮਿਲ ਜਾਂਦੇ, ਵੱਡੇ ਵੀ ਮਿਲ ਜਾਂਦੇ, ਸਾਰੇ ਤਰ੍ਹਾਂ ਦੇ ਪੂਰੇ ਮਿਲਦੇ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਤੁਹਾਨੂੰ ਦਿਖਾਉਣੇ ਨਾਲੇ ਫਾਰਮ। ਲਓ ਜੀ, ਬਾਈ ਦਾ ਡੌਗ ਫਾਰਮ, ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਬਾਈ ਸੂਬਾ ਸਿੰਘ ਹੈ, ਅਹ ਪਿੰਡ ਜਲਾਲਾ, ਜ਼ਿਲ੍ਹਾ ਬਠਿੰਡਾ।
ਹਾਂਜੀ। ਹਾਂਜੀ, ਨੰਬਰ ਦੱਸੋ ਜੀ।
ਢਿੱਲੋਂ ਡੌਗ ਕੈਨਲ ਦੇ ਨਾਂ ਤੇ ਆਪਣਾ ਹੈਗਾ।
ਹਾਂਜੀ ਹਾਂਜੀ।
ਚੁਰਾਨਵੇਂ ਛੇ ਚੁਤਾਲੀ ਬਾਹਠ ਪੰਜ ਸੌ ਪੱਚੀ ਵੀਰ ਜੀ।
ਠੀਕ ਹੈ ਜੀ।
ਹੂੰ।
ਤੇ ਆਪਣੇ ਕੋਲ ਕਿਹੜੇ ਕਿਹੜੇ ਨਸਲ ਦੇ ਆ ਜੀ ਆਪਣੇ ਕੋਲ ਕੁੱਤੇ?
ਆਪਣੇ ਕੋਲ ਬਾਈ ਸਟੱਡ ਗੋਲਡਨ ਰਿਟਰੀਵਰ ਹੈਗਾ, ਜਿਵੇਂ ਕਿ ਆਹ ਅਹ ਵਧੀਆ ਚੰਗੀ ਕੁਆਲਿਟੀ ਦੇ ਸਟੱਡ ਹੀ ਹੈ ਬਾਈ ਆਪਣੇ ਕੋਲ, ਲੈਬਰੇ ਦੇ, ਗੋਲਡਨ ਰਿਟਰੀਵਰ ਦੇ, ਹਸਕੀ ਦੇ, ਚੌ ਚੌ ਦੇ, ਸੈਟਜੂ ਦੇ।
ਹਾਂਜੀ। ਠੀਕ ਹੈ ਜੀ।
ਤੇ ਸਾਰੇ ਤਰ੍ਹਾਂ ਦੇ ਜਾਣੀ ਕਿ ਸਟੱਡ ਆਪਣੇ ਕੋਲ ਹੈਗੇ ਆ ਹਾਜ਼ਰ ਇਸ ਵਕਤ। ਤਿੰਨ ਤਿੰਨ ਚਾਰ ਚਾਰ ਸਟੱਡ ਸਾਰੇ ਤਰ੍ਹਾਂ ਦੇ। ਜਰਮਨ ਦਾ ਹੈਗਾ, ਲੌਂਗ ਕੋਟ ਹੈ, ਹੈਂਕੋ ਦਾ ਬੱਚਾ ਹੈਗਾ।
ਠੀਕ ਹੈ ਜੀ।
ਤੇ ਸਾਰੇ ਸਟੱਡ ਹੈਗੇ ਆ ਬਾਈ ਆਪਣੇ ਕੋਲੇ।
ਆਪਣੇ ਕੋਲ ਛੋਟੇ ਬੱਚੇ ਮਿਲ ਜਾਣਗੇ ਹਾਜ਼ਰ ਜੀ? ਕਿਹੜੇ ਕਿਹੜੇ ਆ?
ਹਾਂਜੀ ਬਾਈ, ਆਪਣੇ ਕੋਲੇ ਵੱਡੇ ਛੋਟੇ ਸਾਰੇ ਅਹ, ਹੈਗੇ ਆ ਬਾਈ।
ਠੀਕ ਹੈ ਜੀ।
ਬੱਚੇ ਵੀ ਸੇਲ ਵਾਸਤੇ ਮਿਲ ਜਾਣਗੇ, ਵੱਡੇ ਜਾਨਵਰ ਹੈ, ਵੱਡੇ ਵੀ ਜਾਨਵਰ ਸੇਲ ਵਾਸਤੇ ਵਾਧੂ ਮਿਲ ਜਾਣਗੇ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਲੈਬਰੇ ਦੀਆਂ ਫੀਮੇਲਾਂ ਖੜੀਆਂ, ਹਸਕੀ ਦੀਆਂ ਫੀਮੇਲਾਂ ਖੜੀਆਂ, ਜਰਮਨ ਦੀਆਂ ਫੀਮੇਲਾਂ ਹੈਗੀਆਂ ਤੇ ਲੈਬਰੇ ਦਾ ਮੇਲ ਹੈਗਾ, ਸਾਰੇ ਤਰ੍ਹਾਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਬਾਈ ਦੀ ਆਪਾਂ ਪਹਿਲਾਂ ਵੀ ਇੱਕ ਦੋ ਵਾਰ ਵੀਡੀਓ ਬਣਾਈ ਹੈ ਹਨਾ, ਤੇ ਬਾਈ ਦਾ ਸ਼ੋਅ ਤੇ ਜਾਂਦਾ ਹੁੰਦਾ।
ਹੇਜਲ, ਹੇਜਲ।
ਤੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵੱਡਾ ਫਾਰਮ ਆ ਬਾਈ ਦਾ, ਤੇ ਦੇਖ ਸਕਦੇ ਹੋ ਬਾਕੀ ਤੁਹਾਨੂੰ।
ਆਹ ਆਪਣੀ ਮੇਨ ਕੁੱਤੀ ਹੈ ਹੇਜਲ, ਇਹ ਹਰਿਆਣੇ ਚੋਂ ਲਿਆਂਦੀ ਹੋਈ ਆ। ਹੇਜਲ, ਹੇਜਲ।
ਠੀਕ ਹੈ ਜੀ। ਹਸਕੀ।
ਆ ਲੈਬਰੇ ਹੇਜਲ, ਇਹਦਾ ਰੈਂਕਲ ਰੁੰਕਲ ਵੇਖੋ।
ਲੈ ਹਾਂਜੀ ਹਾਂਜੀ। ਠੀਕ ਹੈ,
ਹੇਜਲ।
ਦੇਖ ਸਕਦੇ ਹੋ ਭਰਾ, ਬਹੁਤ ਹੀ ਪਿਆਰੇ ਆ।
ਆ ਆਪਣਾ ਸਟੱਡ ਆ ਗਿਆ ਵੀਰ, ਜਿਹੜਾ ਬਹੁਤ ਹੀ ਜ਼ਿਆਦਾ ਦੂਰੋਂ ਦੂਰੋਂ ਮੀਟਿੰਗ ਹੁੰਦੀ ਹੈ ਆਪਣੇ।
ਠੀਕ ਹੈ ਜੀ।
ਓਏ ਵੀਰ, ਇਹਦਾ ਨਾਂ ਵੀਰ ਆ ਜੀ।
ਅੱਛਾ ਅੱਛਾ, ਵੀਰ ਇਹ, ਇਹਦਾ ਨਾਮ ਵੀਰ ਆ ਜੀ।
ਆਪਣੇ ਸ਼ੋਆਂ ਤੇ ਵੀ ਕਈ ਵਾਰੀ ਤੁਸੀਂ ਇਹਦੀ ਇੰਟਰਵਿਊ ਲਈ ਆ।
ਹਾਂਜੀ ਹਾਂਜੀ। ਤੇ ਜਿਹੜੇ ਜਰਮਨ ਚ ਕਿਹੜੇ ਕਿਹੜੇ ਆ ਜੀ ਆਪਣੇ ਕੋਲ ਉਹ?
ਜਰਮਨ ਚ ਬਾਈ ਜੀ ਲੌਂਗ ਕੋਟ ਦੇ ਹੈਗਾ ਇੱਕ ਤਾਂ ਉਹ ਫਿਰਦਾ ਸੁਲਤਾਨ ਪਰੇ, ਇੱਕ ਆ ਆ ਗਿਆ ਇੱਧਰ ਹੈਂਕੋ ਦਾ, ਮੈਕਸੀ ਨਾਮ ਇਹਦਾ ਨਾਮ।
ਕਿਹੜਾ ਜੀ ਉਹ ਉਹ ਪਰੇ? ਅੱਛਾ। ਅੱਛਾ, ਇਹਦੀ ਮੀਟਿੰਗ ਦੇ ਕਿੰਨੇ ਖਰਚ ਫੀਸ ਆ ਵੀਰੇ ਦੀ?
ਇਹਦੀ ਪੰਦਰਾਂ ਹਜ਼ਾਰ ਰੁਪਏ ਫੀਸ ਆ ਬਾਈ ਜੀ, ਫੁੱਲ ਪ੍ਰੋਪਰ ਲੌਂਗ ਕੋਟ ਹੈ ਜੀ।
ਹਾਂਜੀ ਹਾਂਜੀ, ਦੇਖ ਰਹੇ ਲੇਦਾ ਲੂਦਾ ਬਹੁਤ ਆ।
ਹਾਂਜੀ ਹਾਂਜੀ,
ਆ ਦੂਜੇ ਨੰਬਰ ਤੇ ਆ ਜਿਹੜਾ ਕਿਹੜਾ?
ਇਹਦੀ ਦਸ ਹਜ਼ਾਰ ਰੁਪਏ ਫੀਸ ਹੈ ਜੀ।
ਇਹ ਦਸ ਹਜ਼ਾਰ ਆ।
ਹਾਂ, ਇੱਕ ਆ ਗਿਆ ਜੀ ਸੁਲਤਾਨ, ਸੁਲਤਾਨ ਓਏ, ਇਹਦੀ ਪੰਦਰਾਂ ਹਜ਼ਾਰ ਰੁਪਏ।
ਦੇਖ ਸਕਦੇ ਹੋ ਭਰਾ,
ਸੁਲਤਾਨ ਉਰੇ ਆ।
ਦੇਖ ਸਕਦੇ ਹੋ ਸੁਲਤਾਨ।
ਹਾਂ, ਉਹ ਸੁਲਤਾਨ ਹੈ ਜੀ। ਤੇ ਉਹ ਹਸਕੀ ਦੇ ਸਟੱਡ ਆ ਗਿਆ। ਆਹ ਲੈਬਰੇ ਦਾ ਆਪਣਾ ਵੱਡਾ ਮੇਨ ਕੁੱਤਾ ਆ ਗਿਆ।
ਠੀਕ ਹੈ ਜੀ।
ਠੀਕ ਹੈ ਜੀ, ਲੈਬਰੇ ਦਾ ਲੈਬਰੇ ਦਾ ਆ ਗਿਆ ਆਪਣਾ ਬੌ ਵਾਲਾ।
ਠੀਕ ਹੈ ਜੀ।
ਠੀਕ ਹੈ ਜੀ, ਉਹ ਆਪਣਾ ਹੈਗਾ ਬੌ ਵਾਲੇ ਦਾ ਬੱਚਾ ਹੈਗਾ।
ਠੀਕ ਹੈ ਜੀ।
ਆਹ ਗਾਸ਼ੇ ਦਾ ਬੱਚਾ ਹੈਗਾ ਇੱਕ ਆਪਣੇ ਕੋਲੇ।
ਠੀਕ ਹੈ ਬਾਈ, ਕਤੂਰਿਆਂ ਦਾ ਵੀ ਹੋ ਜਾਂਦਾ ਕਿ ਨਹੀਂ ਹੁੰਦਾ ਮੀਟਿੰਗ ਦੀ ਖਾਤਰ, ਜੇ ਪੈਸਿਆਂ ਦੀ ਹੁੰਦਾ ਜੀ?
ਨਹੀਂ ਬਾਈ ਜੀ, ਜ਼ਿਆਦਾਤਰ ਤਾਂ ਆਪਣਾ ਫੀਸ ਤੇ ਹੀ ਹੁੰਦਾ ਹੈਗਾ।
ਠੀਕ ਹੈ ਜੀ।
ਜੇ ਕੋਈ ਜ਼ਿਆਦਾ ਚੰਗੀ ਬਲੱਡ ਲਾਈਨ ਦੀ ਫੀਮੇਲ ਆ, ਫਿਰ ਉਹ ਜਿਹਾ ਬੱਚੇ ਤੇ ਵੀ ਹੋ ਜਾਂਦਾ ਬਾਈ।
ਹਾਂਜੀ।
ਬਾਕੀ ਜੇ ਕੋਈ ਪਰਸਨਲ ਬੰਦਾ ਹੈਗਾ, ਹਾਂ, ਜ਼ਿਆਦਾਤਰ ਤਾਂ ਆਪਣੀ ਫੀਸ ਤੇ ਹੀ ਹੁੰਦਾ ਬਾਈ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਲੋ ਭਰਾ, ਟੌਪ ਟੌਪ ਦੇ। ਠੀਕ ਹੈ ਜੀ, ਇਹਦੇ ਕੋਲ ਬਾਈ ਕੋਲ।
ਮੀਟਿੰਗ ਖਾਤਰ।
ਬਾਕੀ ਚੌਂ ਚੌਂ ਹੈਗੇ ਆਪਣੇ ਕੋਲ ਤਿੰਨ ਸਟੱਡ।
ਠੀਕ ਹੈ ਜੀ, ਚੌਂ ਚੌਂ ਵੀ ਦਿਖਾਉਣੇ ਤੁਹਾਨੂੰ ਜ਼ੂਮ ਕਰਕੇ।
ਹਾਂ,
ਉਹ ਤਿੰਨੇ ਸਟੱਡ ਦੱਸੋ ਜੀ ਉਹਨਾਂ ਦੀ ਡਿਟੇਲ ਜਾਣਕਾਰੀ।
ਤਿੰਨ ਸਟੱਡ ਆ ਬਾਈ ਜੀ ਆਪਣੇ ਕੋਲੇ, ਰਸ਼ੀਅਨ ਵੀ ਆ, ਚਾਈਨੀਜ਼ ਵੀ ਆ।
ਕਿਹੜਾ ਉਹਨਾਂ ਚੋਂ ਜੀ?
ਹਾਂ, ਜਿਹੜਾ ਉਹ ਸਾਹਮਣੇ ਹੈ ਜੀ, ਮੋਟਾ ਜਿਹਾ ਦਿਸੀ ਜਾਂਦਾ ਹੈਗਾ ਹਨਾ, ਪਹਿਲੇ ਨੰਬਰ ਆਇਆ ਉਹ ਰਸ਼ੀਅਨ ਵਾਲਾ ਆ ਗਿਆ, ਦੂਜਾ ਚਾਈਨੀਜ਼ ਆ ਗਿਆ।
ਹਾਂਜੀ, ਇਧਰਲੀ ਸਾਈਡ ਪਹਿਲੇ ਨੰਬਰ ਤੇ। ਠੀਕ ਹੈ ਜੀ,
ਹਾਂ, ਉਹ ਇੰਪੋਰਟ ਦਾ ਬੱਚਾ ਬਾਈ ਜੀ ਉਹ ਜਿਹੜਾ ਘੁੰਮੀ ਜਾਂਦਾ ਹੈਗਾ।
ਠੀਕ ਹੈ ਜੀ।
ਠੀਕ ਹੈ, ਤੀਜੇ ਨੰਬਰ ਤੇ ਇੱਧਰ ਬੈਠਾ ਜੀ, ਉਹ ਵੀ ਚਾਈਨੀਜ਼ ਹੀ ਆ ਗਿਆ ਜੀ।
ਤੇ ਉਹ ਤੀਜੇ ਨੰਬਰ ਤੇ ਜਿਹੜਾ ਇੱਧਰ? ਹਾਂਜੀ ਹਾਂਜੀ, ਉਹ ਵੀ ਚਾਈਨੀਜ਼ ਹੈ ਜੀ।
ਹਾਂ, ਇਹਨਾਂ ਦੀ ਦਸ ਹਜ਼ਾਰ ਰੁਪਏ ਫੀਸ ਹੈ ਜੀ ਇਹਨਾਂ ਦੀ।
ਠੀਕ ਹੈ ਜੀ। ਲਓ ਭਰਾ, ਜ਼ੂਮ ਕਰਕੇ ਤੁਹਾਨੂੰ ਦਿਖਾ ਤਾਂ ਦੇਖ ਹੀ ਰਿਹਾ ਸੀ।
ਹਾਂਜੀ,
ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ।
ਲੈਬ ਦੇ ਵੀ ਆਪਣੇ ਕੋਲ ਪੰਜ ਸਟੱਡ ਹੈ ਜੀ।
ਠੀਕ ਹੈ ਜੀ,
ਹਸਕੀ ਦੇ ਵੀ ਦੋ ਸਟੱਡ ਆਪਣੇ ਕੋਲ, ਇੱਕ ਆ ਬੁਲੀ ਕੋਟ ਫਿਰਦਾ ਪਾਣੀ ਪੀ ਜਾਂਦਾ ਜਿਹੜਾ, ਇੱਕ ਉਹ ਅਨਮੋਲ ਏ, ਅਨਮੋਲ ਉਹਨੂੰ ਕਰੀਏ ਇੱਧਰ,
ਠੀਕ ਹੈ ਜੀ। ਦੇਖ ਸਕਦੇ ਭਰਾ,
ਉਹ ਆਪਣਾ ਥਾਈਲੈਂਡ ਤੋਂ ਆਇਆ ਹੋਇਆ, ਉਹ ਫਿਰਦਾ, ਉਹ ਜਿਹੜਾ ਉਹ ਨੱਚਦਾ ਟੱਪਦਾ ਫਿਰਦਾ।
ਥਾਈਲੈਂਡ ਵਾਲਾ ਦਿਖਾ ਦਿਓ ਜੀ ਕਿਹੜਾ। ਉਹ ਉਹ ਪਰਲਾ। ਠੀਕ ਹੈ ਜੀ, ਉਹ ਸੀ ਥਾਈਲੈਂਡ ਵਾਲਾ।
ਅਨਮੋਲ ਏ, ਉਹਦੀ ਪੰਦਰਾਂ ਹਜ਼ਾਰ ਰੁਪਏ ਬਾਈ।
ਉਹਦੀ ਕੀ ਫੀਸ ਹੈ ਵੀਰੇ? ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਭਾਈ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.